ਜੀ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਹਾਂ ਮੇਜਰ ਸਿੰਘ ਸੀੜੇ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬੁਰਜ ਕੱਲਾ ਖੇੜੀ ਨਗਾਹੀਆ ਵਿਖੇ, ਕਿੱਥੇ ਦੇ ਸਰ ਮਹੰਤ ਬਾਬਾ ਪ੍ਰਗਟ ਦਾਸ ਜੀ ਨੇ। ਇਹ ਜੋ ਅਸਥਾਨ ਹੈ ਬਾਬਾ ਅਮਰਦਾਸ, ਬਾਬਾ ਧੂਣੀ ਦਾਸ, ਬਾਬਾ ਬੁੱਧ ਦਾਸ ਜੀ ਦੇ ਨਾਮ ਤੇ ਪਛਾਣਿਆ ਜਾਂਦਾ ਹੈ। ਇੱਥੇ ਬਹੁਤ ਸਾਰੇ ਜਿਹੜੇ ਭਲਾਈ ਦੇ ਕੰਮ ਨੇ ਉਹ ਵੀ ਕੀਤੇ ਜਾਂਦੇ ਨੇ। ਜੋ ਮਹੰਤ ਬਾਬਾ ਇੱਥੇ ਦੇ ਨੇ ਉਹ ਭਲਾਈ ਦੇ ਕੰਮਾਂ ਦੇ ਵਿੱਚ ਆਪਦਾ ਪੂਰਾ ਯੋਗਦਾਨ ਪਾਉਂਦੇ ਨੇ। ਅਤੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਵੀ ਜੋ ਬਾਬਾ ਜੀ ਨੇ ਉਹ 100 ਦੇ 100% ਨੇ ਜਿਹੜੇ ਅਪਾਹਜ ਨੇ, ਤੁਰ ਫਿਰ ਨਹੀਂ ਸਕਦੇ, ਪਰ ਬਾਬੇ ਦਾ ਜਿਹੜਾ ਹੌਸਲਾ ਹੈ ਉਹ ਬਹੁਤ ਵੱਡਾ ਹੈ ਤੇ ਆਪਣਾ ਯੋਗਦਾਨ ਹਰ ਇੱਕ ਜੋ ਭਲਾਈ ਦੇ ਕੰਮ ਨੇ ਉਹਦੇ ਵਿੱਚ ਪਾਉਂਦੇ ਰਹਿੰਦੇ ਨੇ। ਅਸੀਂ ਬਾਬਾ ਜੀ ਨਾਲ ਕਰਦੇ ਹਾਂ ਖਾਸ ਗੱਲਬਾਤ। ਆਓ ਬਾਬਾ ਜੀ ਦੇ ਕੀ ਨੇ ਵਿਚਾਰ, ਅਸੀਂ ਬਾਬਾ ਜੀ ਕੋਲ ਤੁਹਾਨੂੰ ਸਿੱਧਾ ਕੈਮਰੇ ਤੇ ਲੈ ਕੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਤੋਂ ਪਹਿਲਾਂ ਸਿਹਤ ਬਾਰੇ ਦੱਸੋ ਜੀ, ਸਿਹਤ ਕਿਵੇਂ ਜੀ ਆਪਣੀ?
ਸਿਹਤ ਬਹੁਤ ਵਧੀਆ, ਚੜ੍ਹਦੀ ਕਲਾ ਹੈ, ਕਿਰਪਾ ਮਹਾਰਾਜ ਦੀ।
ਬਾਬਾ ਜੀ, ਤੁਸੀਂ ਬਹੁਤ ਸਾਰਾ ਯੋਗਦਾਨ ਪਹਿਲਾਂ ਵੀ ਪਾਇਆ ਕਿਸਾਨੀ ਧਰਨਿਆਂ ਦੇ ਵਿੱਚ, ਜਦੋਂ PM Modi ਦੇ ਖਿਲਾਫ ਕਿਸਾਨਾਂ ਨੇ ਧਰਨੇ ਲਾਏ ਵੀ ਇਹ ਜਿਹੜੇ ਬਿੱਲ ਨੇ ਇਹ ਮਤਲਬ ਲਾਗੂ ਕੀਤੇ ਗਏ, ਕਿਸਾਨ ਵਿਰੋਧੀ ਨੇ, ਤੁਸੀਂ ਉਦੋਂ ਵੀ ਆਪਣਾ ਬਹੁਤ ਯੋਗਦਾਨ ਪਾਇਆ, ਵੱਖ-ਵੱਖ ਧਰਨਿਆਂ ਦੇ ਵਿੱਚ ਜਾਂਦੇ ਰਹੇ। ਅੱਜ ਆਪਣੀ ਹੱਕੀ ਮੰਗਾਂ ਦੇ ਖਾਤਰ ਡੱਲੇਵਾਲ ਸਾਹਿਬ ਖਨੌਰੀ ਬੈਠੇ ਨੇ, ਭੁੱਖ ਹੜਤਾਲ ਤੇ, ਯਾਨੀ ਕਿ ਮਰਨ ਵਰਤ ਤੇ ਬੈਠੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੋ ਵੀ ਡੱਲੇਵਾਲ ਸਾਹਿਬ ਕਿਸਾਨਾਂ ਦੇ ਇੱਕ ਮੰਗ ਵਾਸਤੇ ਬੈਠੇ ਨੇ, ਉਪਰਾਲਾ ਬਹੁਤ ਵਧੀਆ। ਬਾਕੀ ਇਸ ਵੇਲੇ ਦਾ ਜੋ ਵੀ ਉਹਨਾਂ ਦੀ ਸਿਹਤ ਹੈ ਉਹ ਕਾਫੀ ਖਰਾਬ ਹੁੰਦੀ ਜਾ ਰਹੀ ਹੈ ਕਈ ਦਿਨਾਂ ਤੋਂ, ਅਤੇ ਦੂਜੇ ਨੰਬਰ 'ਤੇ ਉਹ ਬਜ਼ੁਰਗ ਵੀ ਨੇ। ਬਜ਼ੁਰਗ ਦੇ ਤੌਰ 'ਤੇ ਵੀ ਦੇਖੋ ਸਰਕਾਰ ਦਾ ਹੱਕ ਬਣਦਾ ਕਿ ਜਿਹੜੇ ਉਹਨਾਂ ਦੀ ਮੰਗ ਹੈ, ਕਿਸਾਨਾਂ ਵਾਸਤੇ ਬੈਠੇ ਨੇ, ਉਹ ਆਪਣੇ ਲਈ ਨਹੀਂ ਬੈਠੇ। ਤਾਂ ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਜੋ ਮੰਗ ਹੈ ਸਾਡੀ ਕਿਸਾਨਾਂ ਦੀ, ਮੈਂ ਵੀ ਆਪ ਖੁਦ ਵੀ ਕਿਸਾਨ ਹਾਂ। ਬਾਕੀ ਮੈਂ ਪਹਿਲਾਂ ਵੀ ਜਦੋਂ ਇਹ ਧਰਨੇ ਸ਼ੁਰੂ ਹੋਏ ਨੇ ਅਤੇ ਦਿੱਲੀ ਤੱਕ ਵੀ ਮੈਂ ਕਿਸਾਨਾਂ ਦੇ ਨਾਲ ਗਿਆ, ਬਹੁਤ ਖਬਰਾਂ ਵੀ ਮੇਰੀਆਂ ਲੱਗੀਆਂ ਹੋਈਆਂ ਨੇ ਅਤੇ YouTube 'ਤੇ ਵੀ ਬਹੁਤ ਤੁਸੀਂ ਵੀ ਖਬਰਾਂ ਬਹੁਤ ਪਾਈਆਂ ਨੇ, ਹੋਰ ਚੈਨਲਾਂ ਨੇ ਵੀ ਪਾਈਆਂ ਨੇ। ਅਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਵੇਂ ਤੁਸੀਂ ਪਹਿਲਾਂ ਵਿਸ਼ਵਾਸ ਦਿਵਾਇਆ ਕਿਸਾਨਾਂ ਨੂੰ, ਉਵੇਂ ਜਿਵੇਂ ਇਹ ਮਸਲਾ ਹੱਲ ਹੋ ਜੇ, ਕਿਸਾਨਾਂ ਦੇ ਹੱਕ ਦੇ ਵਿੱਚ ਹੋਵੇ ਤਾਂ ਬਹੁਤ ਵਧੀਆ। ਡੱਲੇਵਾਲ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਹੜੇ ਕਿ ਇੱਕ ਆਪਣੀ ਜਾਨ ਕੁਰਬਾਨ ਕਰਨ ਵਾਸਤੇ ਇੱਕ ਕਿਸਾਨਾਂ ਦੇ ਲਈ ਧਰਨੇ 'ਤੇ ਬੈਠੇ ਨੇ। ਮੈਂ ਉਹਨਾਂ ਦੇ ਪੂਰਾ ਪੂਰਾ ਹੱਕ 'ਚ ਹਾਂ।
ਜਿਹੜੀ ਇਸ ਟਾਈਮ ਕਿਸਾਨ ਆਗੂ ਦੀ ਹਾਲਤ ਹੈ ਬਹੁਤ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਪਰ ਸਰਕਾਰ ਟੱਸ ਤੋਂ ਮੱਸ ਨਹੀਂ ਹੋ ਰਹੀ ਬਾਬਾ ਜੀ।
ਦੇਖੋ, ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਚਾਹੀਦਾ ਨਹੀਂ ਸਰਕਾਰ ਨੂੰ ਵੀ ਇੰਨਾ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ। ਜੇ ਕਿਸੇ ਦਾ ਹੱਕ ਹੈ ਤਾਂ ਉਹ ਛੇਤੀ ਦੇਣਾ ਚਾਹੀਦਾ।
ਤੁਸੀਂ ਬਾਬਾ ਜੀ ਖਨੌਰੀ ਹੁਣ ਜਿੱਦੇ ਦਾ ਮਰਨ ਵਰਤ ਤੇ ਬੈਠੇ ਨੇ ਕਿਸਾਨ ਆਗੂ, ਤੁਸੀਂ ਖਨੌਰੀ ਗਏ ਹੋ?
ਨਹੀਂ, ਮੈਂ ਹਲੇ ਤਾਂ ਦੇਖੋ ਗਿਆ ਨਹੀਂ ਹੈਗਾ। ਬਾਕੀ ਪਹਿਲਾਂ ਤਾਂ ਇੱਥੇ ਮੇਰੀ ਆਪਣੀ ਉਗਰਾਹੀ ਚੱਲ ਰਹੀ ਸੀਗੀ ਡੇਰੇ ਦੀ, ਜਿਵੇਂ ਕਿ ਉਰੇ ਲੰਗਰ ਚੱਲਦਾ ਆਪਣੇ। ਸਾਡੇ ਲਈ ਵੀ ਜ਼ਮੀਨ ਜਾਇਦਾਦ ਤਾਂ ਕੋਈ ਇੰਨੀ ਹੈ ਨਹੀਂ, ਪਰ ਫਿਰ ਵੀ ਸਾਨੂੰ ਉਰੇ ਸੇਵਾ ਦੇ ਵਾਸਤੇ ਕੁਛ ਉਪਰਾਲਾ ਕਰਨਾ ਪੈਂਦਾ। ਅਤੇ ਮੈਂ ਸਲਾਹ ਆਪਣੇ ਸੇਵਾਦਾਰਾਂ ਨਾਲ ਕਈ ਵਾਰੀ ਕਰੀ ਹੈ ਕਿ ਆਪਾਂ ਉੱਥੇ ਜਾ ਕੇ ਆਉਣਾ, ਡੱਲੇਵਾਲ ਸਾਹਿਬ ਨੂੰ ਮਿਲ ਕੇ ਆਵਾਂਗੇ ਜਾਂ ਉਸ ਧਰਨੇ ਦੇ ਵਿੱਚ ਜਾ ਕੇ ਕੁਛ ਸਮਾਂ ਬਿਤਾ ਕੇ ਆਵਾਂਗੇ, ਸੰਗਤ ਨੂੰ ਮਿਲ ਕੇ ਆਵਾਂਗੇ।
ਉੱਥੇ ਦੇ ਵੱਖ-ਵੱਖ ਕਿਸਾਨ ਆਗੂਆਂ ਵੱਲੋਂ ਸਮੇਂ-ਸਮੇਂ ਤੇ ਮੈਸੇਜ ਪਾਏ ਜਾਂਦੇ ਨੇ ਵੀ ਉਰੇ ਵੱਧ ਤੋਂ ਵੱਧ ਮਰਨ ਵਰਤ ਤੇ ਬੈਠੇ ਡੱਲੇਵਾਲ ਦਾ ਸਾਥ ਦਿਓ। ਤੁਸੀਂ ਇਹਦੇ ਵਿੱਚ ਪੂਰੀ ਸੰਗਤ ਨੂੰ, ਆਪਣੀ ਜਿਹੜੀ ਤੁਹਾਡੇ ਚਾਹੁਣ ਵਾਲੀ ਸੰਗਤ ਹੈ ਤੇ ਬਾਕੀ ਕਿਸਾਨਾਂ ਨੂੰ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜੇ ਵੱਧ ਤੋਂ ਵੱਧ ਸੰਗਤ ਜਾਊਗੀ ਤਾਂ ਇਹ ਮਸਲਾ ਛੇਤੀ ਹੱਲ ਹੋ ਸਕਦਾ ਹੈ। ਦੂਜਾ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਵੀ ਦੁਬਾਰਾ ਮੁੜ ਕੇ ਵਧੀਆ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਹੌਸਲਾ ਹੋ ਜਾਊਗਾ ਕਿ ਜਿਹੜਾ ਸਾਡਾ ਇਹ ਧਰਨੇ ਦਾ ਮਕਸਦ ਸੀ ਅਤੇ ਸਾਡਾ ਜੋ ਵੀ ਮੰਗ ਸੀ ਉਹ ਪੂਰੀ ਹੋ ਗਈ। ਤਾਂ ਅਸੀਂ ਚਾਹੁੰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਛੇਤੀ ਤੋਂ ਛੇਤੀ ਵਧੀਆ ਹੋਵੇ ਅਤੇ ਸਾਡੇ ਇਹ ਜਿਹੜੇ ਮਸਲੇ ਨੇ ਹੱਲ ਹੋ ਜਾਣ।
ਤੁਸੀਂ ਬਾਬਾ ਜੀ ਉਹਨਾਂ ਦੀ ਹਾਲਤ ਦਾ ਹਾਲ ਪੁੱਛਣ ਵਾਸਤੇ ਕਦੋਂ ਜਾ ਰਹੇ ਹੋ ਉਹਨਾਂ ਨੂੰ ਮਿਲਣ ਵਾਸਤੇ?
ਮੈਂ ਦੇਖ ਰਿਹਾ ਵੀ ਪਰਮਾਤਮਾ ਕਰੇ ਅਤੇ ਡੱਲੇਵਾਲ ਸਾਹਿਬ ਦੇ ਇਹੋ ਜਿਹੀਆਂ ਜਿਹੜੀਆਂ ਰੂਹਾਂ ਨੇ, ਜਿਹੜਾ ਵੀ ਕਿਸੇ ਵੀ ਇੱਕ ਕੌਮ ਵਾਸਤੇ ਜਾਂ ਮਤਲਬ ਕਿਸੇ ਦੇ ਲਈ ਧਰਨੇ 'ਤੇ ਬਹਿੰਦਾ, ਆਪਣੀ ਜਿੰਦ ਜਾਨ ਕੁਰਬਾਨ ਕਰਦਾ, ਅਤੇ ਉਹਦੇ ਦਰਸ਼ਨ ਕਰਨੇ ਵੀ ਜ਼ਰੂਰੀ ਨੇ। ਮੈਂ ਛੇਤੀ ਤੋਂ ਛੇਤੀ ਜਾਊਂਗਾ ਜੀ।
ਡੱਲੇਵਾਲ ਦੀ ਸਿਹਤ ਦੀ ਕਾਮਯਾਬੀ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਚੜ੍ਹਦੀ ਕਲਾ 'ਚ ਰਹਿਣ ਅਤੇ ਉਹਨਾਂ ਨੂੰ ਸੁੱਖ ਸ਼ਾਂਤੀ ਪਰਮਾਤਮਾ ਦੇਵੇ ਅਤੇ ਇਕੱਠ ਹੈ ਜਿਹੜਾ ਵੱਧ ਤੋਂ ਵੱਧ ਉੱਥੇ ਕਿਸਾਨ ਨੇ ਜਿਹੜੇ ਜਾਂ ਮਜ਼ਦੂਰ ਨੇ ਉਹ ਵੱਧ ਚੜ੍ਹ ਕੇ ਜਾਣ ਤਾਂ ਕਿ ਸਾਡੇ ਧਰਨੇ ਦੀ ਚੜ੍ਹਦੀ ਕਲਾ ਹੋ ਜਾਏ।
ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।